Danang ਦੇ ਵਿੱਚ, ਇੱਥੇ ਪ੍ਰਸ਼ਾਂਤ ਮਹਾਸਾਗਰ ਦੇ ਕੰਢੇ ਪੰਜ ਜਿਹੜੇ ਡੂੰਘਾ ਸਭ ਤੋਂ ਬੜਾ ਪੈਸੀਫਿਕ ਓਸ਼ਨ, ਇਹਦੀਆਂ ਬੀਚਸ। ਔਰ ਇੱਥੇ ਦਨਾਂਗ ਕਾਫੀ ਵੱਡਾ ਸ਼ਹਿਰ ਹੈ ਔਰ ਇਹਦੇ 'ਚ ਮੈਂ ਦਿਖਾਣਾ ਤੁਹਾਨੂੰ ਕਿ ਟੂਰਿਜ਼ਮ, ਵੀਅਤਨਾਮ ਟੂਰਿਜ਼ਮ ਦੇ ਸਿਰ ਦੇ ਉੱਤੇ ਹੀ ਬਹੁਤ ਜ਼ਿਆਦਾ ਗਰੋ ਕਰ ਰਿਹਾ। ਇੱਥੇ ਜੇ ਆਪਾਂ ਦੇਖਾਂਗੇ ਦਨਾਂਗ ਦੇ ਵਿੱਚ ਤੇ ਇੱਕ ਦੇ ਨਾਲ ਇੱਕ, ਨਾਲੋਂ ਨਾਲ ਇੰਨੇ ਹੋਟਲ ਨੇ ਵੀ ਗਿਣੇ ਨਹੀਂ ਜਾ ਸਕਦੇ। ਹੋ ਸਕ ਇੱਥੇ ਹੋ ਸਕਦਾ ਥੋੜ੍ਹਾ ਕੈਮਰਾ ਸ਼ੇਕ ਕਰਦਾ ਹੋਵੇ, ਕਿਉਂਕਿ ਮੈਂ ਇਹਦੇ ਪ੍ਰੋਪਰ ਵਲੌਗਸ ਵੀ ਬਣਾ ਰਿਹਾ ਜਿਹਦੇ 'ਚ ਡਰੋਨ ਸ਼ਾਟਸ ਵਗੈਰਾ ਨੇ। ਇਹ ਤਾਂ ਚਲੋ ਇੱਥੇ ਲਾਈਵ ਹੈਗੇ ਆ ਤਾਂ ਛੋਟਾ ਜਿਹਾ ਝਾਕਾ ਬਾਕਾ ਤੁਹਾਡੇ ਸਾਰਿਆਂ ਨਾਲ ਸਾਂਝਾ ਕਰ ਰਹੇ ਹਾਂ। ਤਾਂ ਇੱਥੇ ਜਿਹੜੀ ਚੀਜ਼ ਦੇਖਣ ਵਾਲੀ ਹੈ ਉਹ ਇਹ ਹੈ ਕਿ ਨਾਲੋਂ ਨਾਲ ਨਾਲੋਂ ਨਾਲ ਹੋਟਲ ਨੇ ਔਰ ਖਚਾ ਖਚ ਭਰੇ ਪਏ ਨੇ ਪੂਰੇ। ਇਹ ਨਹੀਂ ਹੈ ਵੀ ਕਿਤੇ 'ਚ ਪੈਰ ਰੱਖਣ ਦੀ ਵੀ ਜਗ੍ਹਾ ਹੋਵੇ। ਵੱਡੀਆਂ ਵੱਡੀਆਂ ਗੱਡੀਆਂ, ਲੰਬੀਆਂ ਚੌੜੀਆਂ, ਵੱਡੇ ਵੱਡੇ ਮਾਲਸ, ਸਾਰਾ ਕੁਛ। ਮਤਲਬ ਇਹਨਾਂ ਦਾ ਜਿਹੜਾ ਸਾਰਾ ਇਕੋਨਮੀ ਹੈ ਉਹ ਟੂਰਿਜ਼ਮ ਦੇ ਸਿਰ ਦੇ ਉੱਤੇ ਹੀ ਚੱਲਦਾ। ਅਤੇ ਇਹ ਨਹੀਂ ਹੈਗਾ, ਮੈਨੂੰ ਇਸ ਤਰ੍ਹਾਂ ਲੱਗਦਾ ਵੀ ਇਹ ਨਹੀਂ ਹੈ ਕਿ ਤੁਹਾਡੇ ਕੋਲ ਜੇ ਕੋਈ ਬੀਚਿਸ ਨੇ ਜਾਂ ਕੋਈ ਮਾਊਂਟੇਨਸ ਹੈ ਤਾਂ ਹੀ ਟੂਰਿਜ਼ਮ ਪ੍ਰਮੋਟ ਹੋ ਸਕਦਾ। ਹਰ ਚੀਜ਼ ਜਗ੍ਹਾ ਦੇ ਜਿਹੜੇ ਝਾਕੇ ਬਾਕੇ ਨੇ ਉਹ ਵਿਲੱਖਣ ਨੇ, ਅਲੱਗ ਨੇ ਹਰ ਜਗ੍ਹਾ ਦੇ। ਮਤਲਬ ਪੰਜਾਬ ਦੇ ਵਿੱਚ ਜਿਹੜਾ ਟੂਰਿਜ਼ਮ ਡਿਵੈਲਪ ਹੋ ਸਕਦਾ ਉਹ ਇਹੋ ਜਿਹਾ ਕਮਾਲ ਦਾ ਟੂਰਿਜ਼ਮ ਡਿਵੈਲਪ ਹੋ ਸਕਦਾ ਜਿਹੜਾ ਹੋਰ ਕਿਤੇ ਹੋ ਹੀ ਨਹੀਂ ਸਕਦਾ। ਜਿਵੇਂ ਜਿਹਨੇ ਡਿਵੈਲਪ ਕਰਨਾ ਉਹਨਾਂ ਨੇ ਰੇ ਰੇਗਿਸਤਾਨ ਦੇ ਵਿੱਚ ਵੀ ਡਿਵੈਲਪ ਕਰ ਲਿਆ। ਪਰ ਫਿਰ ਮੈਂ ਇਹ ਸੋਚ ਰਿਹਾ ਸੀਗਾ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਕੀ ਹੈ ਡਿਵੈਲਪਮੈਂਟ ਦੀ, ਵੀ ਟੂਰਿਜ਼ਮ। ਜੇ ਆਪਾਂ ਟੂਰਿਜ਼ਮ ਦੀ ਗੱਲ ਕਰ ਲਈਏ, ਹੋਸਪਿਟੈਲਿਟੀ ਇੰਡਸਟਰੀ ਦੀ ਗੱਲ ਕਰ ਲਈਏ, ਤਾਂ ਸਭ ਤੋਂ ਜ਼ਿਆਦਾ ਜ਼ਰੂਰੀ ਕੀ ਚੀਜ਼ ਹੈ? ਤਾਂ ਸਭ ਤੋਂ ਜ਼ਿਆਦਾ ਜ਼ਰੂਰੀ, ਆਹ ਦੇਖੋ ਗੱਡੀਆਂ, ਬੱਸਾਂ ਨਾਲੋਂ ਨਾਲ। ਤਾਂ ਸਭ ਤੋਂ ਜ਼ਿਆਦਾ ਜ਼ਰੂਰੀ ਮੇਰੇ ਹਿਸਾਬ ਨਾਲ ਜਿਹੜੇ ਉੱਥੇ ਦੇ ਬਸ਼ਿੰਦੇ ਨੇ, ਜਿਹੜੇ ਉੱਥੇ ਦੇ ਲੋਕ ਨੇ, ਉਹਨਾਂ ਦਾ ਮਾਈਂਡ ਸੈਟ ਵੈਲਕਮਿੰਗ ਹੋਣੇ ਚਾਹੀਦੇ ਨੇ, ਉਹ ਗ੍ਰੈਟੀਟਿਊਡ ਦੇ ਵਿੱਚ ਹੋਣੇ ਚਾਹੀਦੇ, ਹਰ ਵੇਲੇ ਖੁਸ਼ ਰਹਿਣੇ ਚਾਹੀਦੇ ਨੇ। ਬਣਾਉਟੀਪਣਾ ਜਿਹੜਾ ਉਹ ਨਹੀਂ ਚੱਲਣਾ। ਆਹ ਦੇਖੋ ਦੂਰ ਤੱਕ ਜੇ ਤੁਸੀਂ ਦੇਖਦੇ ਹੋ, ਆਹ ਬਿਲਡਿੰਗ ਨੇ ਤਾਂ ਕਮਾਲ ਕੀਤੀ ਪਈ ਹੈ। ਹਰੇਕ ਫਲੋਰ ਦੇ ਉੱਤੇ ਹੀ ਇਹਨੇ ਇੰਨੀ ਸਾਰੀ ਗ੍ਰੀਨਰੀ ਉਗਾਈ ਹੋਈ ਹੈ। ਅਤੇ ਵੀਅਤਨਾਮ ਦੇ ਵਿੱਚ ਜਿਹੜੀ ਚੀਜ਼ ਮੈਂ ਅੱਗੇ ਵੀ ਵਾਰੀ-ਵਾਰੀ ਕਹੀ, ਮੈਂ ਦੁਬਾਰਾ ਫੇਰ ਕਹੂੰਗਾ ਉਹ ਕਿ ਇੱਥੇ ਪੁਲਿਸ ਵਾਲਾ ਨਹੀਂ ਹੈਗਾ।
ਔਰ ਉਹਦੇ ਬਾਵਜੂਦ ਜੇ ਤੁਸੀਂ ਦੇਖੋ, ਟ੍ਰੈਫਿਕ ਇੰਨਾ ਸਮੂਥ ਚੱਲਦਾ ਇੱਥੇ ਕਿ ਜਿਹਦਾ ਕੋਈ ਹਿਸਾਬ ਨਹੀਂ ਹੈਗਾ। ਗੱਡੀਆਂ ਸਭ ਨੇ ਆਪਣੇ ਆਪ ਪਾਰਕ ਕੀਤੀਆਂ, ਇੱਥੇ ਇੱਕ ਵੀ ਬੰਦਾ ਤੁਹਾਨੂੰ ਠੁੱਲਾ ਨਹੀਂ ਦਿਖਾਈ ਦੂਗਾ, ਇੱਕ ਵੀ, not even a single. ਔਰ ਹਾਂ ਦੇਖੋ ਸਾਰੇ। ਔਰ ਇੱਕ ਹੋਰ ਮਜ਼ੇ ਦੀ ਗੱਲ ਦੱਸਾਂ, ਇੱਥੇ ਜਿਹੜੀ ਲਾਲ ਬੱਤੀਆਂ ਨੇ, ਇੱਥੇ ਦੇਖੋ, ਜਿੱਥੇ ਜ਼ੀਬਰਾ ਕ੍ਰੋਸਿੰਗ ਆ ਉੱਥੇ ਹੀ ਕ੍ਰਾਸ ਕਰਨਗੇ ਲੋਕ, ਔਰ ਤੁਸੀਂ ਕ੍ਰਾਸ ਕਰਨ ਲੱਗ ਜਾਓ, ਆਪਣੇ ਆਪ ਹੀ ਰੋਕਦੇ ਨੇ ਉਹ। ਤੇ ਜਿਹੜੀਆਂ ਲਾਲ ਬੱਤੀਆਂ ਨੇ, ਯੂਜੂਲੀ ਆਪਣੇ ਹਰੀਆਂ, ਜਦੋਂ ਲਾਲ ਤੋਂ ਬਾਅਦ ਉਹ ਹਰੀ ਹੁੰਦੀ ਹੈ ਬੱਤੀ, ਪਹਿਲਾਂ ਵਿੰਗਸ ਵਾਲੀ ਹਰੀ ਹੁੰਦੀ ਹੈ, ਮਤਲਬ ਜੇ ਤੁਸੀਂ ਸਾਈਡ ਨੂੰ ਮੁੜਨਾ ਤਾਂ ਪਹਿਲਾਂ ਉਹ ਮੁੜ ਜਾਓ, ਫੇਰ ਸਿੱਧੀ ਵਾਲੀ ਹੁੰਦੀ ਹੈ। ਇੱਥੇ ਵਿੰਗਸ ਵਾਲੀਆਂ ਮਤਲਬ ਹਰੀ ਬੱਤੀ ਮੈਨੂੰ ਦਿਖੀ ਨਹੀਂ ਕਿਤੇ। ਹਰੀ ਹੋ ਗਈ ਤਾਂ ਮਤਲਬ ਤੁਸੀਂ ਸਿੱਧਾ ਵੀ ਜਾਣਾ ਤੇ ਵਿੰਗਸ ਤੇ ਵੀ, ਵਿੰਗਸ ਵਾਲੇ ਪਾਸੇ ਵੀ ਜਾਣਾ, ਤੇ ਆਪਸ ਦੇ ਵਿੱਚ ਨਹੀਂ ਟਕਰਾਉਣਾ ਤੁਸੀਂ। ਤੇ ਇੱਕ ਕਮਾਲ ਹੈ, ਮਤਲਬ ਸੈਲਫ ਪੁਲਿਸਿੰਗ ਦੀ ਜਿਹੜੀ ਆ ਉਹ ਕਮਾਲ ਹੈ ਇੱਥੇ। ਔਰ ਜੇ ਮੈਂ ਤੁਹਾਨੂੰ ਇੱਥੇ ਟ੍ਰੈਫਿਕ ਦਾ ਦਿਖਾਵਾਂ, ਤੇ ਹੁਣ ਕਈ ਨਾ ਮੇਰੇ ਮਿੱਤਰ ਪਿਆਰੇ ਇਹ ਵੀ ਕਹਿ ਦਿੰਦੇ ਜੀ ਸਰਕਾਰਾਂ ਕੁਛ ਨਹੀਂ ਕਰਦੀਆਂ। ਉਹ ਸਰਕਾਰਾਂ ਵੀ ਸਾਡੇ ਚੋਂ ਹੀ ਬਣੀ ਹੋਈ ਹੈ। ਸਾਡੇ ਚੋਂ ਜਿਹੜਾ ਸਭ ਤੋਂ ਬੜਾ ਬਦਮਾਸ਼ ਹੈ, ਸਭ ਤੋਂ ਬੜਾ ਕੰਜਰ ਹੈ, ਉਹ ਸਰ ਸਰਕਾਰ ਬਣਾ ਲੈਂਦਾ। ਗੱਲ ਖਤਮ ਤਾਂ ਇੱਥੇ ਮੁੱਕਦੀ ਹੈ ਸਾਰੀ ਦੀ ਸਾਰੀ। ਇਸ ਮਤਲਬ ਕਹਿੰਦੇ ਨਾ, for the people, by the people, of the people. For ਲੋਕਾਂ ਵਾਸਤੇ, ਬਾਏ the people ਲੋਕਾਂ ਦੇ ਵਿੱਚੋਂ ਹੀ ਲੋਕ ਆਪ ਹੀ ਬਣਾਉਂਦੇ ਨੇ, ਹੈ ਨਾ। ਤੇ ਪਰ ਮੈਂ ਇਹਨੂੰ ਅੰਗਰੇਜ਼ੀ ਨੂੰ ਥੋੜ੍ਹਾ ਜਿਹਾ ਡਿਫਰੈਂਟਲੀ ਪੜ੍ਹਦਾ। ਫੋਰ ਨੂੰ ਮੈਂ ਪੜ੍ਹਦਾ ਫਾਰ, ਲੋਕਾਂ ਤੋਂ ਦੂਰ, ਬਾਏ the people ਮਤਲਬ ਖਰੀਦ ਲਓ ਲੋਕਾਂ ਨੂੰ, ਹੈ ਨਾ, ਤੇ ਆਫ the people ਭੁੱਲ ਜਾਓ ਲੋਕਾਂ ਨੂੰ, ਸਵਿਚ ਆਫ ਕਰ ਦਿਓ। ਐਨੀਵੇਜ਼, ਤੋ ਇਹ ਹੈ ਨਾ, ਆਪਾਂ ਜਦੋਂ ਦੋਸ਼ ਦੇ ਦਿੰਦੇ ਆ ਕਿ ਜੀ ਸਾਡੀ ਇਕਨੋਮੀ ਤਾਂ ਜੀ ਕਣਕ ਝੋਨੇ ਤੇ ਚੱਲੂਗੀ, ਬਕਵਾਸ ਹੈ ਇਹ ਸਾਰੀ ਦੀ ਸਾਰੀ। ਅਸੀਂ ਇਨੋਵੇਟ ਕਰਨਾ ਹੀ ਨਹੀਂ ਚਾਹੁੰਦੇ, ਅਸੀਂ ਆਪਣੇ ਕੰਫਰਟ ਜ਼ੋਨ ਚੋਂ ਬਾਹਰ ਆਉਣਾ ਹੀ ਨਹੀਂ ਚਾਹੁੰਦੇ। ਅਸੀਂ ਤਾਂ ਸਿਰਫ ਹਰ ਵੇਲੇ ਇਹ ਚਾਹੁੰਦੇ ਹਾਂ ਕਿ ਕੋਈ ਸਾਡੇ ਵਾਸਤੇ ਕਰ ਦੇ, ਜੋ ਕਿਸੇ ਨੇ ਕਰ ਲਿਆ ਉਹ ਅਸੀਂ ਕਰ ਲਾਂਗੇ। ਇਸ ਤਰ੍ਹਾਂ ਨਹੀਂ ਹੁੰਦਾ। ਇਨੋਵੇਸ਼ਨ ਜਿਹੜੀ ਹੈ, ਜਦੋਂ ਤੁਸੀਂ ਕੋਈ ਇਨੋਵੇਟ ਕਰੋਗੇ ਨਵੀਂ ਚੀਜ਼, ਤਾਂ ਉਹਦੇ ਵਿੱਚ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਕੋਪ ਹੈ। ਦਲਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ। ਤੇ ਕੁਲਬੀਰ ਸਿੰਘ ਜੀ, well planned city and hotel, yes, absolutely. ਔਰ ਇਹ ਸਾਰਿਆਂ ਕੋਲ ਹੀ ਬਿਜ਼ਨਸ ਹੈ, ਇੰਨਾ ਬਿਜ਼ਨਸ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ। ਠੀਕ ਹੈ, ਇਹਨਾਂ ਨੇ ਮੈਨ ਮੇਡ ਚੀਜ਼ਾਂ ਵੀ ਬਣਾਈਆਂ ਨੇ ਇੱਥੇ, ਜਿਹਦੇ ਵਿੱਚ ਤੁਹਾਡਾ ਕੀ ਨਾਂ ਲੈਂਦੇ ਨੇ, ਇੱਕ ਬਾਨਾ ਹਿਲਸ ਹੈ ਔਰ ਇੱਕ ਉਹ ਡਰੈਗਨ ਬ੍ਰਿਜ ਬਰੁੱਜ ਹੈ। ਜਿਵੇਂ ਜਿਵੇਂ ਉੱਥੇ ਜਾਵਾਂਗੇ ਆਪਾਂ, ਉਹਦੇ ਝਾਕੇ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਹਾਲੇ ਤਾਂ ਜਿਹੜੀ ਚੀਜ਼ ਤੋਂ ਮੈਂ ਮੈਸਮਰਾਈਜ਼ਡ ਹਾਂ ਔਰ ਜਿਹੜੀ ਮੈਨੂੰ ਇਹਨਾਂ ਦੀ ਤਰੱਕੀ ਹਰ ਮੈਦਾਨ ਦੇ ਵਿੱਚ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਤਰੱਕੀ ਦੇ ਕਾਰਨ ਜੋ ਮੈਨੂੰ ਸਮਝ ਆ ਰਿਹਾ, ਉਹ ਮੈਨੂੰ ਸਮਝ ਇਹੀ ਆ ਰਿਹਾ ਕਿ ਟੋਟਲ ਪਬਲਿਕ ਦਾ ਜਿਹੜਾ ਮਾਈਂਡ ਸੈਟ ਹੈ ਨਾ, that is responsible for whatever is happening in the country. ਤੇ ਚਲੋ, Sorry for the harsh words, but ਕਈ ਵਾਰੀ ਨਾ ਭਾਵੁਕਤਾ ਦੇ ਵਿੱਚ ਹੋ ਜਾਂਦਾ ਉਹ। ਪਰ ਹੋਰ ਮੇਰੇ ਕੋਲ ਅੱਖਰ ਕੋਈ ਇਹਦੇ ਬਾਰੇ ਹੈ ਵੀ ਨਹੀਂ ਸੀਗੇ। ਤੇ ਠੀਕ ਹੈ, ਕੋਈ ਹੋਰ ਝਾਕਾ। ਇੱਥੇ ਪਿੰਡ ਹੈਗੇ ਨੇ ਜੀ, ਹਿੰਮਤ ਸਿੰਘ ਜੀ, ਬਿਲਕੁਲ ਹੈਗੇ ਨੇ, ਔਰ ਮੈਂ ਮਿਸ ਕਰ ਗਿਆ, ਉਹ ਤੁਹਾਨੂੰ ਦਿਖਾਊਂਗਾ ਪੂਰੇ ਵਲੌਗ ਦੇ ਵਿੱਚ। ਉੱਥੇ ਕਣਕ ਝੋਨਾ ਵੀ ਝੋਨਾ ਵੀ ਉਗਾਉਂਦੇ ਨੇ, ਹੋਰ ਬਹੁਤ ਕੁਛ ਉਗਾਉਂਦੇ ਨੇ ਔਰਗੈਨਿਕ, ਔਰ ਬਹੁਤ ਸਲੀਕੇ ਨਾਲ, ਔਰ ਉਹਨਾਂ ਦੀਆਂ ਬਾਉਂਡਰੀਜ਼ ਬਿਲਕੁਲ ਐਨ ਇੱਕਦਮ ਫਸਟ ਕਲਾਸ। ਮਤਲਬ ਉਹਨਾਂ ਨੇ ਜਿਹੜਾ ਉੱਥੇ ਉਹ ਸਿੱਟਿਆ ਹੋਇਆ ਨਾ, ਤੁਹਾਡਾ ਕੀ ਨਾ, ਰੱਬ ਭਲਾ ਕਰੇ, ਕੂੜਾ ਕਹਿ ਲਈਏ, ਮਤਲਬ ਜਿਹੜੇ ਜਿਵੇਂ ਜਿਹੜੀਆਂ ਲੱਕੜਾਂ ਲੁੱਕੜਾਂ ਦੀ ਲੋੜ ਨਹੀਂ ਹੈ, ਉਹ ਵੀ ਤਰਤੀਬ ਨਾਲ ਰੱਖੀਆਂ ਹੋਈਆਂ ਨੇ ਸਾਰੀਆਂ। ਤੇ ਇਹ ਸਾਰੇ ਘਰ ਨੇ ਜਾਂ ਹੋਟਲ, ਇਹ ਸਾਰੇ ਹੋਟਲ ਨੇ ਜਿੰਨੇ ਵੀ ਨੇ। ਇਹ ਇਹ ਤਾਂ ਮਤਲਬ ਬਹੁਤ ਛੋਟਾ ਜਿਹਾ ਹਿੱਸਾ ਤੁਹਾਨੂੰ ਦਿਖਾ ਰਹੇ ਹਾਂ, ਲੰਬਾ ਅਸੀਂ ਚੱਲ ਕੇ ਆਏ ਹਾਂ। ਔਰ ਰਸਤੇ ਦੇ ਵਿੱਚ ਇੱਥੇ ਮੂਰਤੀਆਂ ਬਹੁਤ ਵੱਡੀਆਂ ਵੱਡੀਆਂ, ਪੱਚੀ ਤੀਹ ਤੀਹ ਫੁੱਟ ਵੱਡੀਆਂ। ਕਿਹੜਾ ਸ਼ਹਿਰ ਹੈ ਇਹ? ਸ਼ਹਿਰ ਹੈਗਾ ਜੀ ਦਨਾਂਗ, ਵੇਤਨਾਮ ਦੇ ਵਿੱਚ। ਤੇ ਉਹ ਬਣਾਉਂਦੇ ਨੇ ਅੱਜ ਹੋਇਆਨ ਦੇ ਵਿੱਚ ਘਰਾਂ ਦੇ ਵਿੱਚ ਹੀ ਲੋਕਾਂ ਨੇ ਕਾਰੋਬਾਰ ਕੀਤੇ ਹੋਏ ਸੀਗੇ ਸਾਰੇ ਦੇ ਸਾਰੇ। ਤੇ ਉਹ ਪਿੱਛੇ ਉਹਨਾਂ ਦੇ ਕਮਰੇ ਕੁਮਰੇ ਸੀਗੇ ਸਾਰੇ, ਵਿੱਚ ਲੋਕ ਰਹਿ ਰਹੇ ਨੇ, ਅੱਗੇ ਉਹ ਕਾਰੋਬਾਰ ਕਰ ਰਹੇ ਨੇ। ਤੇ ਹੁਣ ਮੈਂ ਇੱਥੋਂ ਇਹਦੇ ਤੋਂ ਕ੍ਰੋਸ ਕਰੂੰਗਾ ਪਰਲੇ ਪਾਸੇ, ਕਿਉਂਕਿ ਹੋਟਲ ਸਾਡਾ ਉਹ ਸਾਹਮਣੇ ਹੈ, ਬੀਚ ਵਿਊ ਹੋਟਲ ਹੈ। ਤੇ ਉਹਨਾਂ ਨੇ ਕੀ ਨਾਂ ਲੈਂਦੇ ਨੇ, ਦੋ ਵਜੇ ਦਿੰਦੇ ਨੇ ਉਹ ਚੈੱਕ ਇਨ ਕਰਾਉਂਦੇ ਨੇ, ਪਰ ਅਸੀਂ ਥੋੜ੍ਹਾ ਜਲਦੀ ਪਹੁੰਚ ਗਏ ਸੀਗੇ, ਪਰ ਉਹਨਾਂ ਨੇ ਕਰਤਾ ਚੈੱਕ ਇਨ। ਤੇ ਇੱਥੇ ਮਤਲਬ ਹੁਣ ਖੜ੍ਹ ਗਈਆਂ ਗੱਡੀਆਂ ਦੋਨੋਂ ਨਾ, ਜਦੋਂ ਮੈਂ ਕ੍ਰਾਸ ਕਰ ਰਿਹਾ ਸੀਗਾ, ਕਿਸੇ ਨੇ ਮਾਰਾ ਮਾਰੀ ਨਹੀਂ ਕੀਤੀ, ਆਰਾਮ ਨਾਲ ਚੱਲਦਾ ਇੱਥੇ। ਆਹ ਸਾਰਾ ਈਟਰੀਜ਼ ਉਹੋ ਜਿਹੀਆਂ ਨੇ, ਹਾਲੇ ਤਾਂ ਐਕਸਪਲੋਰ ਕਰਾਂਗੇ ਸ਼ਾਮ ਤੱਕ, ਤਾਂ ਫੇਰ ਸਮਝ ਆਊਗੀ ਇਹਦੀ ਕਥਾ ਕਹਾਣੀ ਸ਼ਹਿਰ ਦੀ। ਪਰ ਇੱਕ ਗੱਲ ਤਾਂ ਚਾਰੇ ਪਾਸੇ ਇੱਕੋ ਹੀ ਹੈ ਵੀ ਲਾਲਾ ਲਾਲਾ ਕੋਈ ਨਹੀਂ ਹੈ। ਆਹ ਬੀਬੀ ਹੁਣ ਕ੍ਰਾਸ ਕਰ ਰਹੀ ਹੈ ਤਾਂ ਕੋਈ ਮਾਰਾ ਮਾਰੀ ਨਹੀਂ ਹੈ। ਆਹ ਸ਼ਹਿਰ ਮਤਲਬ ਇਹ ਵੱਡੇ ਸ਼ਹਿਰ ਕਰਕੇ ਸਪੀਡ ਇਹਨਾਂ ਦੀ ਵੱਧ ਗਈ, ਚਾਲੀ ਪੰਜਾਹ 'ਤੇ ਪਹੁੰਚ ਗਏ, ਉੱਥੇ ਤਾਂ ਵੀਹ ਕੁ 'ਤੇ ਹੀ ਚਲਾਉਂਦੇ ਸੀ ਸਾਰੇ। ਤੇ ਆਹ ਹੁਣ ਈਟਰੀਜ਼ ਨੇ ਇੱਥੇ ਨਾਲ ਨਾਲ, ਜਿੱਥੇ ਬੈਠ ਕੇ ਖਾਂਦੇ ਨੇ। ਤੇ ਆਹ ਆਪਣਾ ਜੈਕ ਫਰੂਟ, thank you. ਇਹਦੇ 'ਚੋਂ ਇਹਨੂੰ ਪਕਾ ਕੇ ਖਾਂਦੇ ਨੇ ਕਟਹਲ। ਆਪਣੇ ਤਾਂ ਉੱਥੇ ਕੱਚਾ ਇਹਦੀ ਸਬਜ਼ੀ ਬਣਾਉਂਦੇ ਨੇ, ਇੱਥੇ ਇਹਨੂੰ ਪਕਾ ਕੇ ਖਾਂਦੇ ਨੇ। ਸੌਰੀ, ਇੱਥੇ ਇਹਨੂੰ ਪਕਾ ਕੇ, ਮਤਲਬ ਜਦੋਂ ਪੱਕ ਜਾਂਦਾ ਉਦੋਂ ਉਹਦੇ ਬੀਜ ਮਿੱਠੇ ਹੋ ਜਾਂਦੇ ਨੇ, ਉਹ ਖਾਂਦੇ ਨੇ। ਆਹ ਕਾਰਾਂ ਵਿਨਫਾਸਟ ਜਿਹੜੀ ਇਹਨਾਂ ਦੀ ਉਹ ਕੰਟਰੀ ਦੀ ਆਪਣੀ ਉਹ ਹੈ ਕੰਪਨੀ, ਉਹਦੀਆਂ ਨੇ। ਆਹ ਵੀ ਵਿਨਫਾਸਟ ਹੈ, ਇੱਕ ਮਾਡਲ ਨਹੀਂ, ਆਹ ਵੀ ਵਿਨਫਾਸਟ ਹੈ ਔਰ ਆਹ ਵੀ ਵਿਨਫਾਸਟ ਹੈ। ਇਹ ਵੀ ਐਫ ਏਟ ਮੇਰੇ ਹਿਸਾਬ ਨਾਲ ਅੱਠ ਸਿਲੰਡਰ ਗੱਡੀ ਹੋਊਗੀ। ਤੇ ਛੋਟੀਆਂ ਵੱਡੀਆਂ ਬਹੁਤ ਸਾਰੀਆਂ ਗੱਡੀਆਂ ਆਪਣੇ ਹੀ ਦੇਸ਼ ਦੇ ਵਿੱਚ ਪੰਜਾਂ ਸਾਲਾਂ 'ਚ ਡਿਵੈਲਪ ਕਰ ਲੈਣਾ, ਇਹ ਵੀ ਬਹੁਤ ਬੜੀ ਪ੍ਰਾਪਤੀ ਆ, ਉਹ ਵੀ ਸਕ੍ਰੈਚ ਤੋਂ, ਜਿੱਥੇ ਪਹਿਲਾਂ ਕਿਸੇ ਤਰ੍ਹਾਂ ਦਾ ਵੀ ਕੋਈ ਨਾ ਹੋਵੇ। ਮਿਤਸੁਬਿਸ਼ੀ ਦੀਆਂ ਇਨੋਵਾ ਵਰਗੀਆਂ ਗੱਡੀਆਂ ਚੱਲਦੀਆਂ ਨੇ ਅਤੇ ਬਹੁਤ ਕੁਛ ਹੈ। ਉਹ ਪਰੇ ਵੀ ਵਿਨਫਾਸਟ ਦੇ ਮਤਲਬ ਬਹੁਤ ਤਰ੍ਹਾਂ ਦੇ ਮਾਡਲ ਡਿਵੈਲਪ ਕਰਿਆ। ਆਮ ਸ਼ੋਰ ਬਹੁਤ ਵੱਡੀ ਮਾਰਕੀਟ ਹੋਊਗੀ ਇਹਨਾਂ ਦੀ, ਫੈਕਟਰੀ ਹੋਊਗੀ ਇੱਥੇ। ਅਤੇ ਆਹ ਦੇਖੋ ਟਰੱਕ ਫੋਰਡ ਦੇ ਸਾਰੇ, ਪਰ ਤੁਹਾਨੂੰ ਕਿਤੇ ਅਜੇ ਤੱਕ, ਮਤਲਬ ਮੈਨੂੰ ਇਹ ਦਸ ਮਿੰਟ ਦਸ ਸਕਿੰਟ ਹੋ ਗਏ, ਅਜੇ ਤੱਕ ਇੱਕ ਵੀ ਹੋਰਨ ਦੀ ਆਵਾਜ਼ ਨਹੀਂ ਸੁਣੀ ਹੋਣੀ ਤੁਹਾਨੂੰ ਇਹਦੇ 'ਚ ਲਾਈਵ ਦੇ ਵਿੱਚ। ਸਫਾਈ ਦੇਖੋ ਕਿੰਨੀ ਹੈ। ਆਹ ਇੱਥੇ ਕੂੜੇਦਾਨ ਨੇ ਸਾਰੇ, ਨਾਲੋਂ ਨਾਲ ਖਾਲੀ ਹੋਈ ਜਾਂਦੇ ਨੇ, ਇਹ ਸਾਫ਼ ਕਰੀ ਜਾਂਦੇ ਨੇ। ਤੋ ਇਹ ਕੋਈ ਮਤਲਬ ਕਿਸੇ ਵੀ ਚੀਜ਼ ਵਾਸਤੇ ਧੱਕੇ ਨਾਲ ਨਹੀਂ ਤੁਸੀਂ ਕੁਛ ਕਰ ਸਕਦੇ। ਇਹ ਲੋਕਾਂ ਦੀ ਸੋਚ ਹੀ ਉਹੋ ਜਿਹੀ ਹੋਵੇ, ਪੂਰੇ ਉਹਦੀ ਜਿਹੜੀ ਸੁਸਾਇਟੀ ਹੈ ਉਹ ਕੰਟਰੀਬਿਊਟ ਕਰਦੀ ਹੈ ਤੁਹਾਡੀ ਓਵਰਆਲ ਗਰੋਥ ਦੇ ਉੱਪਰ। ਤਾਂ ਇਹ ਆਪਣੇ ਹਿੰਦੁਸਤਾਨੀ ਬਹੁਤ ਘੁੰਮਦੇ ਨੇ ਇੱਥੇ, ਗੁਜਰਾਤੀ ਬਹੁਤ ਆਉਂਦੇ ਨੇ ਇੱਥੇ, ਹਿੰਦੀ ਬੋਲਣ ਦੀ ਤੁਹਾਨੂੰ ਸੁਣੂਗਾ। ਅਤੇ ਕਾਫੀ ਗੁਜਰਾਤੀ ਬਹੁਤ ਦੇਖੇ ਨੇ ਇੱਥੇ ਮੈਂ, ਸਾਊਥ ਤੋਂ ਵੀ ਲੋਕ ਕਾਫੀ ਆਉਂਦੇ ਨੇ। ਮੈਂਸ਼ਨਸ ਜੇ ਤੁਸੀਂ ਦੇਖੋ, ਤੁਸੀਂ ਵੱਡੇ ਵੱਡੇ ਸਾਰੇ ਵੱਡੇ ਵੱਡੇ ਹੋਟਲਸ, ਔਰ ਇਹ ਸਾਰੇ ਜੈਮ ਪੈਕਡ ਰਹਿੰਦੇ ਨੇ, ਇੱਕਦਮ ਭਰੇ ਹੋਏ, ਇੱਕਦਮ ਭਰੇ ਹੋਏ। ਆਹ ਦੇਖੋ ਇਹਦੇ 'ਤੇ ਬਿਲਡਿੰਗ ਦੇ ਉੱਤੇ ਸਾਰੀ ਦੇ ਉੱਪਰ ਉਹ ਲਾਇਆ ਹੋਇਆ ਫੁੱਲ ਬੂਟੇ। ਇੱਧਰ ਬੀਚ ਆ ਗਿਆ ਤੇ ਮੈਂ ਵੀ ਆਪਣੇ ਹੋਟਲ ਪਹੁੰਚਣ ਵਾਲਾ। ਸੰਡੇ ਹੈ ਤਾਂ ਸੰਡੇ ਨੂੰ ਸ਼ਾਮ ਨੂੰ ਉਹ ਡਰੈਗਨ ਹੈ ਇੱਕ, ਉਹ ਉਹਦੇ ਮੂੰਹ ਦੇ ਵਿੱਚੋਂ ਅੱਗ ਜਿਹੀ ਕੱਢਦੇ ਨੇ। ਆਹ ਦੇਖੋ ਵਿਨਫਾਸਟ ਦੀ ਐਡੀ ਵੱਡੀ ਗੱਡੀ ਵੀ ਆਉਂਦੀ ਹੈ, ਇਹ ਕਿੱਥੇ ਗਿਆ, ਇੰਨੀ ਵੱਡੀ ਵੀ। ਤੋ ਇਹ ਮੈਂ ਵਾਰ-ਵਾਰ ਵਿਨਫਾਸਟ ਵਿਨਫਾਸਟ ਕਿਉਂ ਕਰੀ ਜਾਂਦਾ? ਕਿਉਂਕਿ ਇੱਕ ਕੰਟਰੀ ਆਪਣੀ ਕਾਰ ਬਣਾਵੇ ਸਕ੍ਰੈਚ ਤੋਂ ਔਰ ਇੰਨੇ ਸਾਰੇ ਮਾਡਲਸ ਬਣਾਵੇ, ਇਹ ਵੀ ਕਮੈਂਡੇਬਲ ਹੈ। ਤੋ ਹੋਟਲ ਸਾਡੇ ਵਾਲਾ ਉਹ ਅਗਲਾ ਹੋਟਲ ਹੈ, ਵਧੀਆ ਹੋਟਲ ਹੈ। ਬਾਕੀ ਚੈੱਕ ਇਨ ਕਰਦੇ ਹਾਂ, ਉਸ ਤੋਂ ਬਾਅਦ ਸ਼ਾਮ ਨੂੰ ਨਿਕਲਦੇ ਹਾਂ ਘੁੰਮਣ ਜਾਂ ਇੱਥੇ ਹੁਣ ਖਾਣਾ ਖੁਣਾ ਖਾਣ, ਅਤੇ ਫਿਰ ਦੁਬਾਰਾ ਤੁਹਾਡੇ ਨਾਲ ਸਾਂਝਾ ਕਰੂੰਗਾ ਜੋ ਵੀ ਮੈਨੂੰ ਇੱਥੇ ਨਜ਼ਰ ਆਇਆ। ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਹਾਂ ਜੀ।